ਵੀ ਯਾਤਰਾ ਹੈ ਅੱਜ ਜਿਹੜੀ ਰਵਾਨਾ ਹੋਈ ਹੈ ਤੇ ਕਿਹੜੇ ਕਿਹੜੇ ਕਿੱਥੇ ਕਿੱਥੇ ਸਥਾਨਾਂ ਤੇ ਜਾਣੀ ਹੈ?
ਬੋਲੀਏ ਸ਼ੰਕਰ ਭਗਵਾਨ ਕੀ। ਅੱਜ ਵਿੱਕੀ ਸੂਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਇੱਕ ਜਥਾ ਸ਼੍ਰੀ ਪ੍ਰਯਾਗਰਾਜ ਧਾਮ ਅ, ਇਸ਼ਨਾਨ ਵਾਸਤੇ ਰਵਾਨਾ ਹੋ ਰਿਹਾ ਹੈ। ਸਭ ਤੋਂ ਪਹਿਲਾਂ ਇਹ ਸ਼੍ਰੀ ਧਾਮ ਅਯੋਧਿਆ, ਉਸ ਤੋਂ ਬਾਅਦ ਅ, ਕਾਸ਼ੀ ਵਿਸ਼ਵਨਾਥ ਤੇ ਪ੍ਰਯਾਗਰਾਜ ਹੁੰਦਾ ਹੋਇਆ ਅੰਤ ਦੇ ਵਿੱਚ ਵਰਿੰਦਾਵਨ ਹੋ ਕੇ ਸ਼ਰਧਾਲੂਆਂ ਨੂੰ ਅ, ਆਪਣਾ ਦਰਸ਼ਨ ਕਰਵਾਵੇਗਾ। ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਹੈ ਕਿ ਇੱਕ ਸੌ ਚੁਤਾਲੀ ਸਾਲ ਬਾਅਦ ਇਹ ਮਹਾਕੁੰਭ ਆਇਆ ਹੈ। ਬੜੀ ਖੁਸ਼ੀ ਦੀ ਗੱਲ ਹੈ। ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਇਸ ਤੋਂ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚੋਂ ਸ਼੍ਰੀ ਅਰੁਣ ਸੂਰੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਦੋ ਬੱਸਾਂ ਗਈਆਂ ਸੀ ਤੇ ਹੋਰ ਵੀ ਬਹੁਤ ਸਾਰੇ ਸ਼ਰਧਾਲੂ ਆਪਣੇ ਪ੍ਰਾਈਵੇਟ ਵਹੀਕਲ ਦੁਆਰਾ ਇਸ ਮਹਾਕੁੰਭ ਦੇ ਵਿੱਚ ਇਸ਼ਨਾਨ ਕਰਨ ਦੇ ਲਈ, ਆਪਣੀ ਜ਼ਿੰਦਗੀ ਨੂੰ ਸਵਰਗ ਬਣਾਉਣ ਦੇ ਲਈ, ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਉਂਦਾ ਹੈ। ਬੜੇ ਭਾਗਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ। ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸਾਨੂੰ ਸਨਾਤਨ ਨੂੰ ਉੱਚਾ ਚੱਕਣ ਦੇ ਲਈ ਸਾਨੂੰ ਇਸ ਮਹਾਕੁੰਭ ਦੇ ਵਿੱਚ ਵੱਧ ਤੋਂ ਵੱਧ।
ਕਿੰਨਵਾਂ ਜਥਾ ਕਿੰਨਵਾਂ ਜਥਾ ਕਿਹੜੀ ਸੰਸਥਾ ਵੱਲੋਂ ਜਾ ਰਿਹਾ ਹੈ?
ਇਹ ਸ਼੍ਰੀ ਅਮਰਨਾਥ ਬਰਫਾਨੀ ਸੇਵਾ ਦਲ ਵੱਲੋਂ ਅੱਜ ਤੀਜੀ ਬੱਸ, ਲਗਭਗ ਸੱਠ ਯ- ਯਾਤਰੀ ਜਿੱਥੇ ਅ, ਜਾ ਰਹੇ ਨੇ।
ਠੀਕ ਹੈ।
ਆਇਓ ਕਿਹੜੇ ਕਿਹੜੇ ਤੂੰ ਲੋਗੋ ਦਿਖਾਣਾ ਹੈ।
ਜੈ ਸ਼੍ਰੀ ਰਾਮ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਸਰਹਿੰਦ ਔਰ ਮੰਡੀ ਗੋਬਿੰਦਗੜ੍ਹ ਦੇ ਯਾਤਰੀ ਦੇ ਸਹਿਯੋਗ ਨਾਲ ਮਹਾਕੁੰਭ ਇਸ਼ਨਾਨ ਕਰਨ ਲਈ ਇਹ ਯਾਤਰਾ ਰਵਾਨਾ ਹੋ ਰਹੀ ਹੈ। ਇਸ ਵਿੱਚ ਅਸੀਂ ਅਯੋਧਿਆ ਜੀ, ਕਾਸ਼ੀ ਵਿਸ਼ਵਨਾਥ ਜੀ ਔਰ ਪ੍ਰਯਾਗਰਾਜ ਜੀ ਤੋਂ ਬਾਅਦ ਵਰਿੰਦਾਵਨ ਦੇ ਦਰਸ਼ਨ ਕਰਨ ਕਰਾਂਗੇ। ਇੱਕ ਸੌ ਚੁਤਾਲੀ ਸਾਲ ਬਾਅਦ ਇਹ ਜਿਹੜਾ ਇਸ਼ਨਾਨ ਕੁੰਭ ਮਹਾਕੁੰਭ ਦਾ ਇਹ ਯੋਗ ਬਣਿਆ ਹੈ, ਇਸ ਦਾ ਸੰਤ ਸਰਹਿੰਦ ਵਾਸੀ, ਗੋਬਿੰਦਗੜ੍ਹ ਵਾਸੀ ਪੂਰਾ ਇਸ ਦਾ ਲਾਭ ਉਠਾ ਰਹੇ ਨੇ।